Amrita Warring ਜੀ, ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਜੀਰਾ ਸਾਹਿਬ ਜੀ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਨਿਹਾ।
ਬਹੁਤ ਗਿਣਤੀ 'ਚ ਬੀਬੀਆਂ ਉਹ ਪਿੱਛੇ ਸਿਰੇ ਤੱਕ ਖੜੀਆਂ, ਬਹੁਤ ਬੈਠੀਆਂ। ਬੜਾ ਧੰਨਵਾਦ ਤੁਹਾਡਾ, ਮੱਥਾ ਟੇਕਣਾ ਤੁਹਾਨੂੰ ਸਾਰਿਆਂ ਨੂੰ। ਤਾਂ ਇੰਨੀਆਂ ਬੀਬੀਆਂ ਨਾਲ ਤਾਂ ਅੰਮ੍ਰਿਤਾ ਵੜਿੰਗ ਦਿੱਲੀ ਜਿੱਤ ਲਿਆਵੇ, ਆਹ ਗਿੱਦੜਬਾਹਾ ਹੀ ਜਿੱਤਣਾ, ਕਿਉਂਕਿ ਮਾਂ ਦੀਆਂ ਆਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਮਾਵਾਂ ਭੈਣਾਂ ਦੇ ਆਸ਼ੀਰਵਾਦ ਦੇ ਨਾਲ ਬੰਦੇ ਨੂੰ ਵਜ਼ੀਰੀਆਂ ਮਿਲਦੀਆਂ, ਬੰਦੇ ਨੂੰ ਤਖਤ ਮਿਲਦੇ। ਤੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ ਚ ਆਈਆਂ। ਤਾਂ ਬਾਈ ਜੀ ਉਰੀ ਵੀ ਦੇਖੋ, ਜਗ੍ਹਾ ਕਿਤੇ ਬਚੀ ਹੋ ਨਹੀਂ ਖੜਦੇ ਨੂੰ, ਪਿੰਡ ਦਾ ਸਾਰੇ ਨਿਕਲ ਆਇਆ। ਦੇਖ ਲਿਓ ਕਿਤੇ ਆਮ ਆਦਮੀ ਵਾਲਿਆਂ ਨੇ ਪਿੰਡ ਝਾੜ ਪਾਇਆ ਹੋਵੇ, ਹੋਰ ਕਿਤੇ ਚੋਰੀ ਹੋ ਜਾਵੇ ਪਿੰਡ 'ਚ, ਕਿਉਂਕਿ ਹੈ ਠੱਗ ਹੀ ਆ ਸਾਰੇ। ਸਪੀਕਰ ਦੀ ਆਵਾਜ਼ ਉੱਥੇ ਤੱਕ ਨਹੀਂ ਜਾਂਦੀ, ਸੁਣਦੀ ਨਹੀਂ ਗੱਲ। ਲੈ ਮੈਂ ਤਾਂ ਉਂਝੋ ਰੌਲਾ ਪਾਈ ਜਾਂਦਾ।
ਸਪੀਕਰ ਉਧਰ ਕਰਾ ਦਈਏ।
ਇਹਨੂੰ ਉਧਰ ਨੂੰ ਘੁਮਾਓ ਯਾਰ।
ਉਹਦਾ ਮੂੰਹ ਉਧਰ ਘੁਮਾ ਬੇਟਾ, ਘੁਮਾ ਦਿਓ।
ਧਿਆਨ ਨਾਲ ਕਮਾਈ ਤਾਰ।
ਹੋਲੀ ਹੋਰਾਂ ਨਾਲ ਕਿੰਨੀ ਦਾ ਬਥੇਰੀ।
ਬਾਈ ਜੀ, ਤਾਰ ਤੋੜੋਗੇ।
ਆ ਰਹੀ ਹੈ ਹੁਣ ਦੇਖੋ ਤਾਂ।
ਠੀਕ ਆ ਯਾਰ।
ਹੈ ਤਾਂ ਜਗਾੜੀ ਬੰਦੇ ਆਪਾਂ ਵੀ, ਆਏ ਜਾਊਗਾ ਕੰਮ। ਸੋ ਕਹਿੰਦੇ ਬੋਲ ਪਕਾਉਣੇ ਔਖੇ ਹੁੰਦੇ, ਜਿਵੇਂ ਅੰਬਰੋਂ ਲਾਹੁਣੇ ਤਾਰੇ। ਇਹ ਭਗਵੰਤ ਮਾਨ ਉਨੀ ਆਮ ਆਦਮੀ ਪਾਰਟੀ ਵਾਲੇ ਬੋਲ ਤਾਂ ਬਥੇਰੇ ਮਾਰ ਗਏ, ਲੇਕਿਨ ਬਣਿਆ ਕੁਛ ਨਹੀਂ। ਆ ਬੀਬੀਆਂ ਬੈਠੀਆਂ, ਹੁਣ ਤੁਹਾਡੇ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਮੈਂ ਕਰਨੀ, ਧੋਖਾ ਹੋ ਗਿਆ ਬਹੁਤ ਤੁਹਾਡੇ ਨਾਲ। ਕਹਿੰਦੇ ਹਜ਼ਾਰ ਰੁਪਇਆ ਦੇ ਕਰੂੰਗੇ, ਬੀਬੀਆਂ ਨੇ ਸੋਚਿਆ ਚੱਲ ਚੁੱਲ੍ਹਾ ਚੌਂਕਾ ਹੀ ਚੱਲਦੇ ਕਰੂਗਾ, ਵੋਟਾਂ ਪਾ ਦਿੰਦੇ, ਮੁੜ ਕੇ ਇੱਥੇ ਆਏ ਨਹੀਂ। ਆਉਦੇ ਬੀਬੀ ਨਹੀਂ ਮਿਲੇ, ਆਏ ਹੋ ਮੇਰੀ ਭੈਣੇ। ਉਸ ਤੋਂ ਬਾਅਦ ਦੁਬਾਰੇ ਵੋਟਾਂ ਆਈਆਂ, ਕਹਿੰਦੇ ਹੁਣ ਮਿਲੂਗਾ। ਫਿਰ ਐਮਪੀ ਦੀਆਂ ਆ ਗਈਆਂ, ਉਹ ਸਾਡੇ ਵਾਲਾ ਤੂੰ ਦਾ ਦਾਰੂ ਪੀ ਕੇ ਕਹਿੰਦਾ ਹੁਣ ਗਿਆਰਾਂ ਸੌ ਦਊਂਗਾ, ਅੱਜ ਤੱਕ ਇੱਕ ਧੇਲਾ ਨਹੀਂ ਦਿੱਤਾ। ਹੁਣ ਜੇ ਆ ਗਏ ਨਾ ਤੁਹਾਡੀ ਗਲੀ 'ਚ, ਮਹੱਲੇ 'ਚ, ਉਹੀ ਝਾੜੂ ਲੈ ਕੇ ਕੁੱਟਣੇ ਆ ਕਿ ਦਾਦੇ ਮੰਗਾਉਣੇ। ਜਦ ਤੱਕ ਕਹਿੰਦੇ ਸੀ ਗਿਆਰਾਂ ਸੌ ਰੁਪਇਆ ਦਊਂਗੇ, ਸਾਡਾ ਪੈਂਤੀ ਪੈਂਤੀ ਹਜ਼ਾਰ ਹੋਇਆ ਪਿਆ, ਕੱਢੋ ਪਹਿਲਾਂ ਪੈਸੇ, ਫੇਰ ਗੱਲ ਕਰਦੇ ਤੁਹਾਡੇ ਨਾਲ।
ਇਹ ਠੱਗ ਹੈ ਬਨਾਰਸ ਦੇ, ਠੱਗੀਆਂ ਮਾਰ ਕੇ ਚਲੇ ਗਏ, ਹਰ ਵਰਗ ਦੇ ਨਾਲ ਧੋਖਾ ਕੀਤਾ ਹੈ ਔਰ ਬਾਅਦ 'ਚ ਸੱਚੇ ਵੀ ਬਣ ਜਾਂਦੇ ਆ। ਜਿਸ ਤਰ੍ਹਾਂ ਪਿੰਡ ਦੇ ਵਿੱਚ ਆ ਗਿਆ ਕੁੜਤੇ ਪਜਾਮੇ ਵੇਚਣ ਵਾਲਾ, ਕਹਿੰਦਾ ਕੁੜਤੇ ਪਜਾਮੇ ਲੈ ਲਓ, ਕੁੜਤੇ ਪਜਾਮੇ ਲੈ ਲਓ। ਇੱਕ ਬੰਦਾ ਕਹਿੰਦਾ ਲਿਆ ਦੇ ਦੇ ਯਾਰ, ਕਿੰਨੇ ਪੈਸੇ ਦਾ? ਉਹਨੇ ਪੈਸੇ ਦਿੱਤੇ, ਕੁੜਤਾ ਪਜਾਮਾ ਲਿਆ। ਕਹਿੰਦਾ ਠੀਕ ਵੀ ਹੈ? ਕਹਿੰਦਾ ਫਿਕਰ ਨਾ ਕਰ, ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਬਹੁਤ ਵਧੀਆ ਕੁੜਤਾ ਪਜਾਮਾ ਤੈਨੂੰ ਦੇਤਾ। ਉਹਨੇ ਸੋਚਿਆ ਯਾਰ ਮਾਵਾ ਜਾ, ਉਹ ਗੱਲ ਸਮਝਿਆ ਨਹੀਂ ਵੀ ਮਾਵਾ ਜਿਹਾ ਆਇਆ ਵਾ, ਇਹਨੂੰ ਧੋ ਕੇ ਪਾ ਦੇਣੇ, ਕੱਲ ਨੂੰ ਸੰਗਰਾਂਦ ਦਾ ਗੁਰਦੁਆਰੇ ਚੱਲੂਗੇ। ਧੋ ਕੇ ਪਾਤਾ, ਸਵੇਰੇ ਤਾਰ ਪਰ ਤੇ ਤਾਰਿਆ ਤਾਂ ਕੱਛਾ ਬਣਿਆ ਫਿਰੇ ਪਜਾਮੇ ਦਾ, ਕੁੜਤੇ ਦੀ ਬਨੈਣ ਬਣੀ ਫਿਰੇ। ਉਹ ਕਹਿੰਦਾ ਇਹਦਾ ਠੱਗੀ ਮਾਰ ਗਿਆ ਆਮ ਆਦਮੀ ਪਾਰਟੀ ਵਾਲਾ ਨਿਕਲਿਆ ਕੋਈ। ਪੰਦਰਾਂ ਕੁ ਦਿਨਾਂ ਬਾਅਦ ਫੇਰ ਆਇਆ, ਕਹਿੰਦਾ ਓਏ ਤੈਂ ਮੇਰੇ ਨਾਲ ਠੱਗੀ ਮਾਰ ਲਈ। ਕਹਿੰਦਾ ਮੈਂ ਤਾਂ ਕੋਈ ਠੱਗੀ ਨਹੀਂ ਮਾਰੀ, ਮੈਂ ਤਾਂ ਕਿਹਾ ਸੀ ਵੀ ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ। ਕਹਿੰਦਾ ਤਾਂ ਧੋ ਲਿਆ ਤਾਂ ਉਹਨੇ ਪੈਣਾ ਕਿੱਥੇ ਤੇ। ਸੋ ਇਹ ਠੱਗੀ ਵੀ ਇਸ ਤਰ੍ਹਾਂ ਮਾਰਦੇ, ਤੁਹਾਨੂੰ ਲੱਗਦਾ ਕਿ ਤਰ੍ਹਾਂ ਸਾਡੇ ਨਾਲ ਠੀਕ ਹੀ ਚੱਲ ਰਹੇ। ਪੰਜਾਬ ਦਾ ਇਹਨਾਂ ਨੇ ਬੇੜਾ ਗਰਕ ਕਰਿਆ ਹੋਇਆ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਤਿੰਨ ਸਾਲ ਚ ਲੈ ਲਿਆ, ਇੱਕ ਲੱਖ ਕਰੋੜ ਦਾ। ਜਿੰਨੀਆਂ ਬੀਬੀਆਂ ਬੈਠੀਆਂ, ਕਿਸੇ ਨੂੰ ਛੇੜ ਕੇ ਦੇਖ ਲਓ, ਕਿਸੇ ਦੀ ਕੁੜੀ ਮੁੰਡਾ ਵਿਹਲੇ ਫਿਰਦੇ ਆ, ਕੋਈ ਨੌਕਰੀ ਨਹੀਂ, ਕੋਈ ਰੁਜ਼ਗਾਰ ਨਹੀਂ, ਰੁਜ਼ਗਾਰ ਦੀ ਕੋਈ ਗੱਲ ਨਹੀਂ। ਸਾਡੇ ਪਰਿਵਾਰ ਗਰੀਬੀ ਚੋਂ ਕਿਸ ਤਰ੍ਹਾਂ ਨਿਕਲੂਗੇ, ਇਹਦਾ ਕੋਈ ਸਹਾਰਾ ਸਰਕਾਰ ਨਹੀਂ ਦਿਖਾ ਰਹੀ। ਤੇ ਸਾਨੂੰ ਲਾਰੇ ਲਾਈ ਜਾਂਦੇ ਐ, ਝੂਠ ਬੋਲੀ ਜਾਂਦੇ ਐ, ਝੂਠ ਬੋਲ ਕੇ ਵੋਟਾਂ ਲਈ ਜਾਂਦੇ ਐ ਤੇ ਕੋਈ ਸਾਡੀ ਸੁਣਵਾਈ ਨਹੀਂ, ਨਾ ਗਰੀਬ ਦੀ ਸੁਣਵਾਈ ਹੈ। ਕਿਸਾਨ, ਹੁਣੇ ਮੈਂ ਤੁਹਾਡੇ ਨਾਲ ਦੇ ਪਿੰਡ ਦੀ ਮੰਡੀ ਚੋਂ ਆਇਆ, ਭਲਾਈ ਆਣਾ, ਮਹੀਨੇ ਮਹੀਨੇ ਤੇ ਕਿਸਾਨ ਬੈਠੇ, ਕੋਈ ਫਸਲ ਨਹੀਂ ਚੱਕ ਰਹੇ। ਸਾਡਾ ਸੋਨੇ ਵਰਗਾ ਝੋਨਾ ਉੱਥੇ ਰੁਲ ਰਿਹਾ ਹੈ, ਸਾਡੀ ਲੇਬਰ ਰੁਲ ਰਹੀ ਹੈ, ਸਾਡਾ ਕਿਸਾਨ ਰੁਲ ਰਿਹਾ ਹੈ ਤੇ ਕੱਟ ਲਾ ਕੇ ਕਿਸਾਨ ਦੀ ਫਸਲ ਚੱਕ ਰਹੇ ਹੈ, ਪੂਰਾ ਭਾਅ ਨਹੀਂ ਮਿਲ ਰਿਹਾ ਤੇ ਕੋਈ ਸੁਣਵਾਈ ਨਹੀਂ ਹੈ। ਕੋਈ ਕੰਮ ਦੱਸੋ ਭਗਵੰਤ ਮਾਨ ਨੇ ਕਰਿਆ ਹੋਵੇ। ਹਾਂ, ਇੱਕ ਕੰਮ ਜ਼ਰੂਰ ਕਰ ਲਿਆ, ਦੂਸਰਾ ਵਿਆਹ ਕਰਾ ਲਿਆ। ਵਿਆਹ ਕਰਾਈ ਜਾਂਦੇ ਆ। ਆਮ ਆਦਮੀ ਪਾਰਟੀ ਵਾਲਿਆਂ ਦਾ ਜਿਹੜਾ ਦੇਖੋ ਦੂਆ ਤੀਆ ਵਿਆਹ ਕਰਾਉਣ ਚੱਲਿਆ ਵਾ, ਕਿਸੇ ਦਾ ਪਹਿਲਾ ਹੋ ਰਿਹਾ ਆ। ਤੁਸੀਂ ਆਹ ਲਾ ਦਿਓ ਇਲੈਕਸ਼ਨ, ਇਹਨਾਂ ਦੇ ਜਨਾਨੀਆਂ ਨੇ ਛੱਡ ਕੇ ਭੱਜਣਾ ਇਹਨਾਂ ਨੂੰ, ਕੋਈ ਨਹੀਂ ਰਹਿਣੀ ਇਹਨਾਂ ਦੇ ਕੋਲ, ਕਿਉਂਕਿ ਇਹਨਾਂ ਨੇ ਧੋਖਾ ਕਰਿਆ। ਧੋਖਾ ਕਰਕੇ ਕਰਦੇ ਸਾਰਾ ਕੁਝ। ਕੋਈ ਇੱਕ ਕੰਮ ਭਗਵੰਤ ਮਾਨ ਕੋਲ ਗਿਣਾਉਣ ਨੂੰ ਨਹੀਂ ਹੈ ਵੀ ਕਿਆ ਕਰਿਆ। ਛੱਬੀ ਜਨਵਰੀ ਨੂੰ ਬੋਲ ਰਿਹਾ ਸੀ, ਉੱਥੇ ਦੱਸਣੇ ਹੁੰਦੇ ਵੀ ਮੁੱਖ ਮੰਤਰੀ ਨੇ ਕਿਹੜੇ ਕਾਲਜ ਖੋਲੇ, ਕਿਹੜੀ ਯੂਨੀਵਰਸਿਟੀ ਖੋਲੀ, ਕਿਹੜੇ ਪੁਲ ਬਣਾਏ। ਉੱਥੇ ਪਤਾ ਕਿਆ ਕਹਿੰਦਾ? ਕਹਿੰਦਾ ਮੇਰੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ।
ਸਾਡੇ ਘਰ ਕਹਿੰਦਾ ਨਿਆਣਾ ਹੋਣੇ ਵਾਲਾ। ਵੀ ਤੂੰ ਸਰਕਾਰ ਦੀਆਂ ਗੱਲਾਂ ਗਿਣਾ, ਤੂੰ ਆਪਣੀਆਂ ਗਿਣਾਉਣ ਲੱਗ ਗਿਆ ਘਰ ਦੀਆਂ। ਥੋੜੇ ਦਿਨਾਂ ਬਾਅਦ ਇਹਦੇ ਨਿਆਣਾ ਹੋ ਗਿਆ। ਮੈਨੂੰ ਕਹਿੰਦੇ ਪੱਤਰਕਾਰ, ਕਹਿੰਦੇ ਜੀ ਉਹਦੇ ਨਿਆਣਾ ਹੋਇਆ। ਮੈਂ ਕਿਹਾ ਚਲੋ ਬੜੀ ਖੁਸ਼ੀ ਦੀ ਗੱਲ ਹੈ, ਉਹਨਾਂ ਨੂੰ ਵਧਾਈ ਹੋਵੇ, ਲੇਕਿਨ ਐਲਾਨ ਉਹਨਾਂ ਨੇ ਕਰਿਆ ਸੀ ਪੂਰਾ ਹੋ ਗਿਆ। ਆ ਦੋ ਤਿੰਨ ਸਾਲ ਦੇ ਪਹਿਲੇ ਹੀ ਐਲਾਨ ਹੈ ਜਿਹੜਾ ਪੂਰਾ ਹੋਇਆ, ਹੋਰ ਤਾਂ ਕੋਈ ਹੋਇਆ ਨਹੀਂ। ਤੁਸੀਂ ਦੱਸੋ ਕਿਹੜਾ ਕੰਮ ਇਹਨਾਂ ਨੇ ਕਰਤਾ? ਮੈਂ ਤੇ ਰਾਜਾ ਵੜਿੰਗ ਸਰਕਾਰ ਬਣਾਈ, ਤਿੰਨ ਮਹੀਨੇ ਸਿਰਫ ਮੁੱਖ ਮੰਤਰੀ ਮੈਂ ਰਿਹਾ, ਰਾਜਾ ਵੜਿੰਗ ਰਿਹਾ ਮੰਤਰੀ। ਤਿੰਨ ਮਹੀਨੇ ਦੇ ਵਿੱਚ ਅਸੀਂ ਦੋਨੋਂ ਦੋਨੋਂ ਭਰਾਵਾਂ ਭਰਾਵਾਂ ਨੇ, ਤੁਸੀਂ ਦੱਸੋ ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ, ਸਾਰੇ ਮਾਫ ਕਰਤੇ। ਕਿਸੇ ਦਾ ਦਸ ਹਜ਼ਾਰ ਹੋਇਆ, ਕਿਸੇ ਦਾ ਵੀਹ ਹਜ਼ਾਰ ਹੋਇਆ, ਕਿਸੇ ਦਾ ਪੰਜਾਹ ਹਜ਼ਾਰ ਹੋਇਆ, ਕਿਸੇ ਦਾ ਲੱਖ ਹੋਇਆ। ਸਾਰਿਆਂ ਨੂੰ ਪੰਦਰਾਂ ਸੌ ਕਰੋੜ ਰੁਪਏ ਦਾ ਲੋਕਾਂ ਨੂੰ, ਗਰੀਬਾਂ ਨੂੰ ਫਾਇਦਾ ਹੋਇਆ। ਆ ਬਾਈ ਕਹਿੰਦਾ ਮੇਰਾ ਇੱਕ ਲੱਖ ਦਸ ਹਜ਼ਾਰ ਹੋਇਆ, ਆ ਪੈਂਤੀ ਹਜ਼ਾਰ ਇਹਦਾ ਹੋਇਆ। ਹਰ ਕਿਸੇ ਨੂੰ ਫਾਇਦਾ ਮਿਲਿਆ। ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ। ਆ ਤਾਂ ਹੁਣ ਕਹਿ ਰਹੇ ਨਾ, ਮੈਂ ਅੱਜ ਬਰਨਾਲੇ, ਮੈਂ ਤੇ ਜੀਰਾ ਸਵੇਰੇ ਸਵੇਰੇ ਇੱਕ ਮਹੱਲੇ ਚਲੇ ਗਏ ਮੀਟਿੰਗ ਦੇ ਵਿੱਚ। ਉੱਥੇ ਇੱਕ ਬੰਦਾ ਖੜਾ ਹੋ ਕੇ ਕਹਿੰਦਾ, ਬਾਈ ਜੀ ਤੁਸੀਂ ਮੇਰਾ ਤੁਹਾਨੂੰ ਉਲਾਂਭਾ ਇੱਕ। ਮੈਂ ਕਿਹਾ ਕਿਆ ਉਲਾਂਭਾ ਹੋ ਗਿਆ? ਕਹਿੰਦਾ ਤੁਸੀਂ ਮੇਰਾ ਬੜਾ ਨੁਕਸਾਨ ਕਰਤਾ। ਮੈਂ ਕਿਹਾ ਕਿਆ ਕਰਤਾ? ਕਹਿੰਦਾ ਜੀ ਤੁਸੀਂ ਬਿਜਲੀ ਦੇ ਬਿੱਲ ਮਾਫ ਕਰੇ, ਮੈਂ ਦਸ ਦਿਨ ਪਹਿਲਾਂ ਹੀ ਪੰਜਾਹ ਹਜ਼ਾਰ ਜਮ੍ਹਾਂ ਕਰਾ ਕੇ ਹਟਿਆ ਸੀ, ਮੈਨੂੰ ਦੱਸ ਦਿੰਦੇ, ਕਹਿੰਦਾ ਮੈਂ ਨਾ ਜਮ੍ਹਾਂ ਕਰਾਉਂਦਾ। ਲੈ ਹੁਣ ਤੁਹਾਨੂੰ ਦੱਸ ਚੱਲਿਆ ਬਈ ਅਗਲੀ ਚੋਣਾਂ ਤੇ ਪਹਿਲਾਂ ਆਪਣਾ ਖਿਆਲ ਰੱਖਿਓ, ਅਸੀਂ ਫੇਰ ਮਾਫ ਕਰਨੇ ਜਾਂ ਟਾਈਮ ਆ ਜਾਣਾ। ਸੋ ਇਹੀ ਰਾਜਾ ਵੜਿੰਗ ਐਸੀ ਸਾਰੇ ਜਾਣੇ ਰਲ ਕੇ ਫੇਰ ਤੁਹਾਡੇ ਉਹੀ ਕੰਮ ਕਰ ਰਹੇ ਜਿਹੜੇ ਅਸੀਂ ਪਹਿਲਾਂ ਗਰੀਬਾਂ ਨੂੰ ਉੱਪਰ ਚੱਕਣ ਦੇ ਕੀਤੇ। ਆਂਗਣਵਾੜੀ ਵਾਲੀਆਂ ਬੀਬੀਆਂ, ਇਹਨਾਂ ਦੀਆਂ ਤਨਖਾਹਾਂ ਵਧਾਈਆਂ, ਆਸ਼ਾ ਵਰਕਰ ਬੀਬੀਆਂ ਦੀਆਂ ਤਨਖਾਹਾਂ ਵਧਾਈਆਂ, ਮਿਡ ਡੇ ਮੀਲ ਜਿਹੜੀਆਂ ਬੀਬੀਆਂ ਸਕੂਲ 'ਚ ਖਾਣਾ ਬਣਾਉਂਦੀਆਂ ਉਹਨਾਂ ਦੀ ਤਨਖਾਹ ਵਧਾਈ, ਪੈਨਸ਼ਨ ਵਧਾਈ ਤੁਹਾਡੀ। ਤੁਹਾਡੇ ਪਿੰਡ ਦੀ ਲਾਲ ਲਾਈਨ ਦੇ ਅੰਦਰ ਜਿੰਨੇ ਘਰ ਹੈ ਉਹ ਤੁਹਾਡੇ ਆਪਣੇ ਨਾਮ ਹੋਣੇ ਸ਼ੁਰੂ ਕੀਤੇ। ਤੁਹਾਡੀ ਪਾਣੀ ਦੀ ਟੈਂਕੀ ਉਹਦਾ ਬਿੱਲ ਮਾਫ ਕੀਤਾ, ਹੁਣ ਬਿਜਲੀ ਦਾ ਬਿੱਲ ਨਹੀਂ ਆਉਂਦਾ ਪਾਣੀ ਦੀ ਟੈਂਕੀ ਦਾ, ਤਿੰਨ ਸਾਲ ਤੋਂ ਮਾਫ ਕੀਤਾ ਹੋਇਆ। ਹਰ ਵਰਗ ਨੂੰ ਕਿਸਾਨਾਂ ਦਾ ਮਹਾਰਾਜੇ ਨੇ ਦਿੱਤਾ ਸੀ ਬਾਰਾਂ ਹਜ਼ਾਰ ਰੁਪਇਆ ਮੁਆਵਜ਼ਾ, ਬਾਦਲ ਅੱਠ ਹਜ਼ਾਰ ਦਿੰਦੇ ਸੀ। ਸਾਡੀ ਸਰਕਾਰ ਆਈ, ਇੱਥੇ ਨਰਮੇ ਦੀ ਫਸਲ ਮਰ ਗਈ, ਸੁੰਡੀ ਪੈ ਗਈ ਸੀ, ਅਸੀਂ ਸਤਾਰਾਂ ਹਜ਼ਾਰ ਮੁਆਵਜ਼ਾ ਦਿੱਤਾ। ਪੰਜਾਬ ਦੇ ਨਾਲ ਖੜੇ ਆ, ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ। ਪ੍ਰਧਾਨ ਮੰਤਰੀ ਆਇਆ ਇੱਥੇ, ਬਰੰਗ ਚਿੱਠੀ ਵਾਂਗੂ ਮੁੜ ਗਿਆ। ਜਾਣ ਲੱਗਿਆ ਕਹਿੰਦਾ ਆਪਣੇ ਮੁੱਖ ਮੰਤਰੀ ਕੋ ਬੋਲ ਦੇਣਾ ਜਾਨ ਬਚਾ ਕੇ ਜਾ ਰਹਾ ਹੂੰ। ਉਹ ਮੈਂ ਕਿਹਾ ਕਿਆ ਗੱਲ ਕਰਦਾ ਯਾਰ, ਤੇਰੇ ਡਾਂਗ ਵੱਜੀ ਨਹੀਂ, ਡਲਾ ਨਹੀਂ ਵੱਜਿਆ।
ਤੈਨੂੰ ਕਿਹਾ ਕਿਸੇ ਨੇ ਕੁਝ ਨਹੀਂ, ਤੂੰ ਜੋ ਕਹੀ ਜਾਂਦਾ ਜਾਨ ਬਚਾ ਕੇ ਜਾ ਰਿਹਾ, ਸਾਡੇ ਪੰਜਾਬੀਆਂ ਨੂੰ ਬਦਨਾਮ ਕਰਦਾ। ਪੰਜਾਬ ਦਾ ਦੇਸ਼ ਦੇ ਰਾਖੇ ਹੈ, ਪੰਜਾਬ ਦੇਸ਼ ਨੂੰ ਅੱਗੇ ਲਈ ਲੈ ਕੇ ਜਾਣ ਵਾਲਾ ਹੈ, ਪੰਜਾਬ ਦੇਸ਼ ਦਾ ਅੰਨਦਾਤਾ ਹੈ। ਪੰਜਾਬ ਦੇ ਦੇਸ਼ ਨੇ ਕਿਸਾਨ ਨੂੰ ਅੰਨ ਦਿੱਤੇ, ਅੰਨ ਦੇ ਭੰਡਾਰ ਦਿੱਤੇ, ਤੇ ਅੱਜ ਇਹ ਦੋਵੇਂ ਸਰਕਾਰਾਂ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਮਜ਼ਦੂਰ ਨੂੰ ਮਾਰਨ ਲੱਗੀਆਂ ਹੋਈਆਂ। ਅੱਜ ਬੀਬੀਆਂ ਦੀ ਕੋਈ ਸੁਣਵਾਈ ਨਹੀਂ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਓ ਸਾਰੇ ਜਣੇ ਇਕੱਠੇ ਹੋਈਏ। ਅੱਜ ਅਕਾਲੀ ਦਲ ਦੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਪਾਰਟੀ ਦਾ ਬੰਦਾ ਨਹੀਂ ਖੜਾ। ਇਹ ਇਹ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਸਾਨੂੰ ਲੁੱਟਣ ਲੱਗੇ ਵੀ, ਇਹਨਾਂ ਤੋਂ ਪੰਜਾਬ ਨੂੰ ਛੁਡਾਓ, ਆਪਾਂ ਆਪਸ ਚ ਬਾਅਦ ਚ ਕਰ ਲਾਂਗੇ। ਬੀਐਸਪੀ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਇਕੱਠੇ ਹੋ ਕੇ ਲੜੀਏ। ਆਮ ਆਦਮੀ ਦੇ ਵਰਕਰ ਨੂੰ, ਆਮ ਆਦਮੀ ਦੇ ਲੀਡਰ ਨੂੰ ਵੀ ਕਹਿਣਾ ਕਿ ਤੁਹਾਡੀ ਪੁੱਛ ਕੋਈ ਨਹੀਂ ਯਾਰ। ਬੀਜੇਪੀ ਵਾਲਿਆਂ ਨੂੰ ਵੀ ਕਹਿਣਾ ਤੁਹਾਡੀ ਵਰਕਰ ਦੀ ਕਿਹੜੀ ਪੁੱਛ ਹੈ? ਟਿਕਟਾਂ ਦਾ ਬਾਹਰ ਦੇ ਬੰਦਾ ਲਿਆ ਕੇ ਦਿੰਦੇ ਆ। ਉਹ ਇੱਕ ਦੋ ਕੁੱਤੇ ਆਪਸ ਚ ਦੋਸਤ ਸੀ, ਆ ਜੀਰਾ ਛੇੜ ਲੈਂਦਾ ਬੰਦਾ। ਇੱਕ ਜੱਟ ਦਾ ਕੁੱਤਾ, ਇੱਕ ਪੰਡਤਾਂ ਦਾ ਕੁੱਤਾ, ਆਪਸ ਚ ਯਾਰੀ ਪੈ ਗਈ। ਰੋਜ਼ ਗਲੀ 'ਚ ਬੈਠੇ ਕਰੇ ਆਪਣੇ ਆਪਣੇ ਘਰ ਚੋਂ ਆ ਕੇ। ਉਹ ਕਹਿੰਦਾ ਕਿਉਂ ਬਈ ਡੱਬੂ, ਜੱਟ ਦਾ ਕੁੱਤਾ ਡੱਬੂ ਦਾ, ਕਹਿੰਦਾ ਕਿਆ ਖਾਧਾ ਅੱਜ? ਉਹ ਕਹਿੰਦਾ ਮੈਂ ਕਿਆ ਖਾਣਾ ਸੀ ਯਾਰ, ਉਹੀ ਸੁੱਕੀਆਂ ਮੈਂ ਰੋਟੀਆਂ ਦੇਤੀਆਂ ਮੈਨੂੰ ਲੱਸੀ ਗੇਰ ਕੇ ਉੱਪਰ। ਕਹਿੰਦਾ ਕਾਲੂ ਤੈਂ ਕਿਆ ਖਾਧਾ? ਪੰਡਤਾਂ ਦਾ ਕਾਲੂ ਦਾ। ਕਹਿੰਦਾ ਆਪਾਂ ਨੂੰ ਤਾਂ ਦੇਖੋ ਅੱਜ ਕੰਜਕਾਂ ਮਨਾਈਆਂ ਪੰਡਤ ਜੀ ਨੇ, ਤਾਂ ਪੰਡਤਾਣੀ ਨੇ ਖੀਰ ਪੂੜੇ ਦਿੱਤੇ, ਰੋਜ਼ ਦਾ ਆਹੀ ਕੰਮ ਹੋਏ ਕਰੇ। ਉਹ ਕਹਿੰਦਾ ਫਿਰ ਤੂੰ ਰਹਿੰਦਾ ਕਾਹਨੂੰ ਯਾਰ ਜੱਟ ਦੇ ਘਰ? ਕਹਿੰਦਾ ਬਸ ਮਾਣ ਤਾਣ ਦੇ ਬੰਨੇ ਬੈਠੇ। ਕਹਿੰਦਾ ਇਹੋ ਜਿਹਾ ਕਿਹੜਾ ਮਾਣ ਤਾਣ ਹੋ ਗਿਆ ਜਿਹੜਾ ਸਾਲਾ ਸੁੱਕੀਆਂ ਰੋਟੀਆਂ ਪਰ ਗੁਜ਼ਾਰਾ ਕਰੀ ਜਾਂਦਾ? ਕਹਿੰਦਾ ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈ ਦੋ ਜਨਾਨੀਆਂ, ਕਦੇ ਉਹ ਕਹਿੰਦੀ ਸੀ ਤੂੰ ਡੱਬੂ ਕੁੱਤੇ ਦੀ ਰਨ, ਕਦੇ ਉਹ ਕਹਿੰਦੇ ਸੀ ਤੂੰ ਡੱਬੂ ਕੁੱਤੇ ਦੀ ਰਨ। ਆਹੀ ਮਾਣ ਤਾਣ ਦੇ ਬੰਨੇ ਬੈਠੇ, ਆਹੀ ਮਾਣ ਤਾਣ ਦੇ ਬੰਨੇ ਬੈਠੇ ਆਮ ਆਦਮੀ ਪਾਰਟੀ ਦੇ ਨੌਜਵਾਨ ਵਰਕਰ, ਇਹੀ ਆਮ ਆਮ ਦੇ ਬੰਨੇ ਬੈਠੇ ਆ ਮਾਣ ਤਾਣ ਦੇ ਬੀਜੇਪੀ ਦੇ ਵਰਕਰ। ਮਿਲਦਾ ਮਿਲਾਉਂਦਾ ਇਹਨਾਂ ਦੋਨਾਂ ਨੂੰ ਹੀ ਕੁਝ ਨਹੀਂ। ਆਮ ਆਦਮੀ ਪਾਰਟੀ ਦੇ ਵਰਕਰ ਨੇ ਐਡੀ ਬੜੀ ਪਾਰਟੀ ਖੜੀ ਕਰਤੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਉਹਨਾਂ ਨੂੰ ਲੱਗਿਆ ਪਤਾ ਨਹੀਂ ਇਹੀ ਭਗਤ ਸਿੰਘ ਉਰੀ ਆ ਗਏ। ਆਹ ਆਪਣੇ ਵਾਲਾ ਝੁੱਡੂ ਪੁੱਠੀ ਜੀ ਪੱਗ ਬੰਨ੍ਹ ਲੈ ਗਏ। ਜਿੱਦਣ ਦਾ ਮੁੱਖ ਮੰਤਰੀ ਬਣਿਆ ਜਦੇ ਸਿੱਧੀ ਕਰ ਲਈ, ਭਗਤ ਸਿੰਘ ਖੋ ਗਿਆ ਉਦਣ। ਦੁਬਾਰੇ ਕਰੇ ਦੇਖੀ ਇਹਦੇ ਬੰਨੀ ਵੀ ਭਗਤ ਸਿੰਘ ਵਾਲੀ ਪੱਗ। ਭਗਤ ਸਿੰਘ ਉਦਣੇ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਭਗਤ ਸਿੰਘ ਦਾ ਨਾਮ ਨਹੀਂ ਲਿਆ, ਸਿਰਫ ਠੱਗ ਬਣ ਕੇ, ਝੂਠੇ ਇਨਕਲਾਬੀ ਬਣ ਕੇ ਇਹਨਾਂ ਨੇ ਸਰਕਾਰ ਬਣਾ ਲਈ। ਅੱਜ ਨਾ ਆਮ ਆਦਮੀ ਵਰਕਰ ਦੀ ਪੁੱਛ ਹੈ, ਨਾ ਬੀਜੇਪੀ ਦੀ ਵਰਕਰ ਦੀ ਪੁੱਛ ਹੈ। ਬੀਜੇਪੀ ਦਾ ਪ੍ਰਧਾਨ ਬਾਹਰੋਂ ਲਿਆਂਦਾ ਕਾਂਗਰਸ ਚੋਂ, ਇੱਥੇ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਵੀ ਬਾਹਰੋਂ ਕੈਂਡੀਡੇਟ। ਆਮ ਆਦਮੀ ਵਰਕਰ ਕਿਆ ਕਰੂਗਾ?
ਇਸ ਕਰਕੇ ਪੰਜਾਬੀਓ ਇਕੱਠੇ ਹੋ ਜਾਓ। ਅਸਲ ਦੇ ਵਿੱਚ ਤੁਹਾਨੂੰ ਦਿੱਲੀ ਵਾਲੇ ਲੁੱਟ ਰਹੇ ਹੈ, ਤੁਹਾਨੂੰ ਕੇਜਰੀਵਾਲ ਲੁੱਟ ਰਿਹਾ ਹੈ। ਸਾਡਾ ਜਿਹੜਾ ਮੁੱਖ ਮੰਤਰੀ ਹੈ ਤੋਤਾ ਬਣਿਆ ਹੋਇਆ ਹੈ, ਤੋਤਾ ਬਣ ਕੇ ਸ਼ਾਹੀ ਕੈਦੀ ਉਹਨੂੰ ਬਣਾ ਕੇ ਰੱਖਿਆ ਹੋਇਆ ਹੈ, ਉਹਦੀ ਕੋਈ ਸੁਣਵਾਈ ਨਹੀਂ ਹੈ। ਇਸ ਲਈ ਤੁਹਾਨੂੰ ਬਹੁਤ ਹੀ ਹੋਣਹਾਰ ਉਮੀਦਵਾਰ ਮਿਲੀ ਹੈ। ਆ ਜਾਣ ਦੋ ਬੀਬੀਆਂ ਨੂੰ, ਆ ਜਾਓ ਬੀਬੀ, ਆ ਜਾਓ, ਜਿੱਥੇ ਜਿੱਥੇ ਜਗ੍ਹਾ ਮਿਲਦੀ ਬੈਠ ਜਾਓ। ਇਹ ਤੁਹਾਨੂੰ ਪਹਿਲਾਂ ਛੱਡ ਕੇ ਆਏ ਸੀ ਵੀ ਚੋਰੀ ਚੋਰੀ ਤੇ ਬਚਾ ਰੱਖਿਓ ਪਿੰਡ ਨੂੰ, ਤੁਸੀਂ ਵੀ ਛੱਡ ਕੇ ਆ ਗਿਆ। ਰੁਕੋ,
ਹੋਰ ਅੱਗੇ ਅੱਗੇ ਆ ਜਾਓ, ਆ ਜਾਓ ਬਾਈ ਜੀ, ਅੱਗੇ ਅੱਗੇ ਆ ਜਾਓ।
ਬਸ ਬਹੁਤੀ ਹਿਲਜੁਲ ਵੀ ਨਹੀਂ।
ਨਹੀਂ ਨਹੀਂ, ਬੀਬੀਆਂ ਵਿਚਾਰੀਆਂ ਹੁਣੇ ਆਈਆਂ ਜੀ, ਇੱਕ ਮਿੰਟ ਤੋਂ
ਆ ਜਾਣ। ਸਤਿਕਾਰਯੋਗ ਬੀਬੀਆਂ ਵਿਚਾਰੀ ਚੁੱਲ੍ਹਾ ਚੁੰਗਾ ਛੱਡ ਕੇ ਆਈਆਂ, ਸ਼ਾਮ ਨੂੰ ਖਾਣਾ ਹੀ ਬਣਾਉਣਾ ਜਾ ਕੇ, ਧਾਰਾ ਚੋਣ ਦਾ ਟਾਈਮ ਹੋ ਗਿਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਤਿਕਾਰਯੋਗ ਵੀਰੋ, ਅੱਜ ਮੌਕਾ ਹੈ। ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹ ਰਾਜੇ ਨਾਲ ਆ ਕੇ ਤੁਹਾਡੀ ਸਤਾਰਾਂ ਸਾਲ ਤੋਂ ਸੇਵਾ ਕਰ ਰਹੀ ਹੈ, ਹੋਣਹਾਰ ਕੁੜੀ ਹੈ, ਪੜ੍ਹੀ ਲਿਖੀ ਹੈ, ਤੁਹਾਡਾ ਚਮਕਦਾ ਸਿਤਾਰਾ ਹੈ। ਤੁਹਾਡੇ ਆਉਣ ਵਾਲੇ ਸਮੇਂ ਤੁਹਾਡੇ ਨਾਲ ਖੜ ਕੇ ਤੁਹਾਡੀ ਲੜਾਈ ਲੜੂਗੀ ਔਰ ਲੜਦੀ ਰਹੀ ਹੈ। ਸੋ ਇਸ ਨੂੰ ਤੁਸੀਂ ਅੱਗੇ ਲੈ ਕੇ ਆਓ ਤਾਂ ਕਿ ਆਉਣ ਵਾਲੇ ਸਮੇਂ 'ਚ ਅਗਲੀ ਸਰਕਾਰ ਦੇ ਵਿੱਚ ਇਹ ਤੁਹਾਡੀ ਸੇਵਾ ਕਰ ਸਕੇ। ਤੁਸੀਂ ਆਹ ਜਿਤਾ ਦਿਓ ਇੱਕ ਵਾਰ ਇਹਨੂੰ, ਇੱਕ ਮਹੀਨੇ ਦੇ ਵਿੱਚ ਸਰਕਾਰ ਗਿਰ ਜਾਣੀ ਆਮ ਆਦਮੀ ਵਾਲਿਆਂ ਦੀ। ਜਿੱਦਣ ਤੁਸੀਂ ਆਹ ਇਲੈਕਸ਼ਨ ਜਿੱਤ ਕੇ ਦੇਤਾ ਨਾ, ਇੱਕ ਮਹੀਨਾ ਨਹੀਂ ਭਗਵੰਤ ਮਾਨ ਕੱਢਦਾ, ਸ਼ਰਾਬ ਪੀ ਪੀ ਕੇ ਮਰ ਜਾਣਾ ਉਹਨੇ ਬਾਅਦ। ਐਡਾ ਤਕੜਾ ਸ਼ਰਾਬੀ ਹੈ। ਮੈਂ ਬਹੁਤੀਆਂ ਗੱਲਾਂ ਨਹੀਂ ਉਹਦੀਆਂ ਕਰਨੀਆਂ, ਜੇ ਕਹਿੰਦੇ ਫਿਰ ਜ਼ਿਆਦਾ ਕੰਮ ਖਰਾਬ ਹੋ ਜਾਂਦਾ, ਫਿਰ ਬਹੁਤਾ ਨੰਗਾ ਹੋ ਜਾਣਾ ਕੰਮ। ਬਹੁਤ ਬੁਰਾ ਹਾਲ ਹੈ। ਤੁਸੀਂ ਇੰਨਾ ਮਾਣ ਦਿੱਤਾ ਸੀ ਪੰਜਾਬੀਆਂ ਨੇ ਉਹਨੂੰ, ਪੰਜਾਬ ਨੇ ਉਹਨੂੰ ਵੋਟਾਂ ਦੇ ਨਾਲ ਲੱਦ ਦਿੱਤਾ, ਪੰਜਾਬ ਨੇ ਉਹਨੂੰ ਪਾਤਸ਼ਾਹ ਰਾਜ ਦਿੱਤਾ, ਪੰਜਾਬ ਨੇ ਉਹਨੂੰ ਰਾਜਾ ਬਣਾਤਾ, ਲੇਕਿਨ ਕਿਆ ਕਰਿਆ ਉਹਨੇ ਕਿ ਸ਼ਰਾਬ 'ਚ ਸਾਰਾ ਕੁਝ ਗੁਆ। ਸਵੇਰ ਤੇ ਲੈ ਕੇ ਸ਼ਾਮ ਤੱਕ ਸ਼ਰਾਬ ਪੀ ਪੀ ਕੇ ਔਰ ਮਾੜੇ ਕੰਮਾਂ ਦੇ ਵਿੱਚ ਉਹਨੇ ਟਾਈਮ ਕੱਢਤਾ। ਪੰਜਾਬ ਦੀ ਸੁਣਵਾਈ ਕੋਈ ਨਹੀਂ ਕੀਤੀ। ਪੰਜਾਬ ਦਾ ਬੱਚਾ ਬੱਚਾ ਅੱਜ ਤੜਫਦਾ ਫਿਰਦਾ ਹੈ। ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਕਿਸਾਨ, ਪੰਜਾਬ ਦਾ ਮੁਲਾਜ਼ਮ, ਜਿਹੜੇ ਮਰਜ਼ੀ ਸੜਕ ਪਰ ਤੁਸੀਂ ਚਲੇ ਜਾਓ, ਮੁਲਾਜ਼ਮ ਆ ਰਹੇ ਹੁੰਦੇ ਕਾਲੇ ਝੰਡੇ ਲੈ ਕੇ ਨਹੀਂ ਪਿੱਟ ਸਿਆਪਾ ਕਰਨ ਵਾਸਤੇ। ਕਦੇ ਕੋਈ ਯੂਨੀਅਨ ਆ ਰਹੀ, ਕਦੇ ਕੋਈ ਯੂਨੀਅਨ ਆ ਰਹੀ। ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਸੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਇੰਨਾ ਹੀ ਕਹੂੰਗਾ ਕਿ ਮੇਰੀ ਬੀਬੀ ਕਹਿੰਦੀ ਹੁੰਦੀ ਸੀ ਜਾਂ ਬੇਬੇ, ਉਹਨਾਂ ਨੂੰ ਪਤਾ ਹੈ ਕਿ ਘਰ ਦੇ ਵਿੱਚ ਝਾੜੂ ਖੜਾ ਕਰਨਾ ਤਾਂ ਕਲੇਸ਼ ਪੈ ਜਾਂਦਾ।
ਆਪਾਂ ਨੇ ਤਿੰਨ ਸਾਲ ਤੋਂ ਝਾੜੂ ਖੜਾ ਕਰਿਆ ਵਾ, ਪੰਜਾਬ ਦੇ ਵਿੱਚ ਕਲੇਸ਼ ਪਿਆ ਹੋਇਆ, ਚਾਰੇ ਪਾਸੇ ਨਸ਼ੇ ਵਿਕਦੇ ਐ, ਕਤਲੋ ਗਾਰਤ ਹੋ ਰਹੀ ਹੈ, ਮੂਸੇ ਵਾਲਾ ਵਰਗੇ ਨੌਜਵਾਨ ਮਾਰਤੇ। ਸੋ ਇਸ ਕਰਕੇ ਝਾੜੂ ਨੂੰ ਲੰਬਾ ਪਾਓ ਤੁਸੀਂ, ਲੰਬਾ ਪੈਣਾ ਤੁਹਾਡੀਆਂ ਵੋਟਾਂ ਦੇ ਨਾਲ। ਵੋਟਾਂ ਪੰਜੇ ਨੂੰ ਪਾਓ ਤਾਂ ਕਿ ਆਪਾਂ ਇੱਕ ਚੰਗਾ ਪੰਜਾਬ ਆਉਣ ਵਾਲੇ ਸਮੇਂ ਸਿਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।